ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਨੋਟੀਫਿਕੇਸ਼ਨ ਹੈ ਨਵੀਆਂ ਵੈਕੈਂਸੀਆਂ ਦੇ ਲਈ, ਜਿਸ ਵਿੱਚ ਕਿ ਅਕਾਊਂਟੈਂਟ ਦੀ ਵੈਕੈਂਸੀ ਹੈ ਜੀ, ਸਟੈਨੋਗ੍ਰਾਫਰ ਗ੍ਰੇਡ ਦੋ ਦੀ ਵੈਕੈਂਸੀ ਹੈ ਜੀ, ਲੋਅਰ ਡਿਵੀਜ਼ਨ ਕਲਰਕ ਦੀ ਵੈਕੈਂਸੀ ਹੈ ਜੀ, store keeper, photographer, fireman, cook, lab assistant, tradesman, multitask staff। Tradesman ਦੇ ਵਿੱਚ ਜਿਵੇਂ ਕਿ ਬਿਲਡਰ, ਪਲੰਬਰ, ਫਿਟਰ ਅਤੇ ਕਾਰਪੈਂਟਰ ਦੀਆਂ ਵੈਕੈਂਸੀਆਂ ਹੋਣਗੀਆਂ। ਕਾਰਪੈਂਟਰ ਅਤੇ ਜੁਆਇੰਟਰ ਦੀ ਵੈਕੈਂਸੀ ਵੀ ਹੈ ਤੇ ਟਿਨ ਸਮਿਥ ਦੀ ਵੈਕੈਂਸੀਆਂ ਨੇ। ਸਾਰੀ ਬਹੁਤ ਸਾਰੀਆਂ ਵੈਕੈਂਸੀਆਂ, ਜੋ ਕਿ ਪਲੱਸ ਟੂ ਲੈਵਲ, ਦਸਵੀਂ ਤੇ ਬਾਰ੍ਹਵੀਂ ਅਤੇ ਗ੍ਰੈਜੂਏਸ਼ਨ ਬੇਸ ਉੱਪਰ ਭਰਤੀ ਹੈ ਜੀ। ਸਾਰੀਆਂ ਡਿਟੇਲਸ ਨੇ ਜਿਹੜੀਆਂ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਸ ਨੋਟੀਫਿਕੇਸ਼ਨ ਦੇ ਵਿੱਚ ਸਾਂਝੀਆਂ ਕਰਾਂਗੇ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਜੋ ਵੀ ਚੈਨਲ ਦੇ ਉੱਪਰ ਫਸਟ ਟਾਈਮ ਵਿਜ਼ਿਟ ਕਰ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਕਿਸੇ ਵੀ ਤਰ੍ਹਾਂ ਨੂੰ ਦੋਸਤੋ ਤੁਹਾਡਾ ਕੋਈ ਵੀ ਸਵਾਲ ਹੋਵੇ, ਤੁਸੀਂ ਵੀਡੀਓ ਪਰ ਕਮੈਂਟ ਕਰ ਸਕਦੇ ਹੋ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਬਿਲਕੁਲ ਵੀ ਨਾ ਕਰਿਓ। ਇਸ ਐਪਲੀਕੇਸ਼ਨ ਜਿਹੜੀ ਫੀਸ ਹੈ ਜੀ, ਉਹ ਕੋਈ ਵੀ ਐਪਲੀਕੇਸ਼ਨ ਫੀਸ ਇਸ ਵੈਕੈਂਸੀ ਲਈ ਪੇ ਨਹੀਂ ਹੋਣੀ ਹੈ। ਇਸ ਲਈ ਸਾਰੇ ਕੈਂਡੀਡੇਟ ਜਿਹੜੇ ਵੀ ਇਹਨਾਂ ਲਈ ਅਪਲਾਈ ਕਰਨਾ ਚਾਹੁੰਦੇ ਨੇ, ਐਲੀਜੀਬਲ ਨੇ ਜਾਂ ਫਿਰ ਇੰਟਰਸਟਡ ਹੈਗੇ ਨੇ ਜੀ, ਉਹ ਅਪਲਾਈ ਜ਼ਰੂਰ ਕਰਨ। ਹਾਂ ਦੋਸਤੋ, ਵਧਦੇ ਹਾਂ ਜੀ ਅੱਜ ਇਸ ਵੀਡੀਓ ਦੇ ਵੱਲ। Directorate General of Armed Force Medical Services ਵੱਲੋਂ ਇਹ ਨੋਟੀਫਿਕੇਸ਼ਨ ਹੈ ਜੀ, ਜੋ ਕਿ ਸਿਵਲਸ ਲਈ ਹੈ ਜੀ। ਸਿਵਲ ਪੋਸਟਸ ਨੇ ਇਹ, ਜਿਨ੍ਹਾਂ ਲਈ ਵੈਕੈਂਸੀਆਂ ਨੇ, ਜਿਨ੍ਹਾਂ ਲਈ ਭਰਤੀ ਹੋਣੀ ਹੈ ਜੀ। ਇਹਨਾਂ ਵੈਕੈਂਸੀਆਂ ਲਈ ਤੁਸੀਂ ਸੱਤ ਜਨਵਰੀ ਦੋ ਹਜ਼ਾਰ ਪੱਚੀ ਤੋਂ ਲੈ ਕਰਕੇ ਛੇ ਫਰਵਰੀ ਦੋ ਹਜ਼ਾਰ ਪੱਚੀ ਰਾਤ ਬਾਰਾਂ ਵਜੇ ਤੱਕ ਆਨਲਾਈਨ ਆਪਣੀ ਐਪਲੀਕੇਸ਼ਨ ਨੇ ਜਿਹੜੀ ਸਬਮਿਟ ਕਰਵਾ ਸਕਦੇ ਹੋ ਜੀ। ਹੁਣ ਵੈਕੈਂਸੀ ਡਿਟੇਲ ਤੇ ਜਿਹੜੀ ਬਾਕੀ ਡਿਟੇਲਸ ਨੇ ਇਸ ਪ੍ਰਕਾਰ ਹੈ ਜੀ। ਅਕਾਊਂਟੈਂਟ ਦੀ ਲਈ ਜਿਹੜਾ ਪੇ ਸਕੇਲ ਰਹੇਗਾ ਜੀ, ਉਨੱਤੀ ਹਜ਼ਾਰ ਦੋ ਸੌ ਲੈ ਕਰਕੇ ਬਾਨਵੇਂ ਹਜ਼ਾਰ ਤਿੰਨ ਸੌ ਰੁਪਏ ਰਹੇਗਾ। ਇੱਕ ਵੈਕੈਂਸੀ ਹੈ ਜੀ। ਸਟੈਨੋਗ੍ਰਾਫਰ ਗ੍ਰੇਡ ਟੂ ਦੀ ਪੱਚੀ ਹਜ਼ਾਰ ਪੰਜ ਸੌ ਤੋਂ ਲੈ ਕਰਕੇ ਇਕਿਆਸੀ ਹਜ਼ਾਰ ਸੌ ਰੁਪਏ ਪੇ ਸਕੇਲ ਰਹੇਗਾ ਜੀ। ਇੱਕ ਵੈਕੈਂਸੀ ਹੈ ਜੀ। ਲੋਅਰ ਡਿਵੀਜ਼ਨ ਕਲਰਕ ਦੀ ਉੱਨੀ ਹਜ਼ਾਰ ਨੌ ਸੌ ਤੋਂ ਲੈ ਕਰਕੇ ਤਰੇਹਠ ਹਜ਼ਾਰ ਦੋ ਸੌ ਰੁਪਏ ਪੇ ਸਕੇਲ ਰਹੇਗਾ ਜੀ। ਗਿਆਰਾਂ ਵੈਕੈਂਸੀਆਂ ਨੇ ਜੀ। ਲੋ ਸਟੋਰ ਕੀਪਰ ਲਈ ਉੱਨੀ ਹਜ਼ਾਰ ਨੌ ਸੌ ਤੋਂ ਲੈ ਕਰਕੇ ਤਰੇਹਠ ਹਜ਼ਾਰ ਦੋ ਸੌ ਰੁਪਏ ਪੇ ਪੇ ਸਕੇਲ ਰਹੇਗਾ ਜੀ। ਚੌਵੀ ਵੈਕੈਂਸੀਆਂ ਨੇ। ਫੋਟੋਗ੍ਰਾਫਰ ਲਈ ਉੱਨੀ ਹਜ਼ਾਰ ਨੌ ਸੌ ਤੋਂ ਲੈ ਕਰਕੇ ਤਰੇਹਠ ਹਜ਼ਾਰ ਦੋ ਸੌ ਪੇ ਸਕੇਲ ਰਹੇਗਾ ਜੀ। ਇੱਕ ਵੈਕੈਂਸੀ ਹੈ ਜੀ। ਫਾਇਰਮੈਨ ਦੀ ਉੱਨੀ ਹਜ਼ਾਰ ਨੌ ਸੌ ਤੋਂ ਲੈ ਕਰਕੇ ਤਰੇਹਠ ਹਜ਼ਾਰ ਦੋ ਸੌ ਪੇ ਸਕੇਲ ਰਹੇਗਾ ਜੀ। ਪੰਜ ਵੈਕੈਂਸੀਆਂ ਨੇ ਜੀ। ਕੁੱਕ ਲਈ ਉੱਨੀ ਹਜ਼ਾਰ ਨੌ ਸੌ ਤੋਂ ਲੈ ਕਰਕੇ ਤਰੇਹਠ ਹਜ਼ਾਰ ਦੋ ਸੌ ਰੁਪਏ ਪੇ ਸਕੇਲ ਰਹੇਗਾ ਜੀ। ਚਾਰ ਵੈਕੈਂਸੀ ਨੇ ਕੁੱਕ ਦੀਆਂ। ਲੈਬ ਅਟੈਂਡੈਂਟ ਦੀਆਂ ਅਠਾਰਾਂ ਹਜ਼ਾਰ ਤੋਂ ਲੈ ਕਰਕੇ ਛਪੰਜਾ ਹਜ਼ਾਰ ਨੌ ਸੌ ਪੇ ਸਕੇਲ ਰਹੇਗਾ ਜੀ। ਇੱਕ ਵੈਕੈਂਸੀ ਹੈ ਜੀ। ਮਲਟੀਟਾਸਕ ਸਟਾਫ ਲਈ ਅਠਾਰਾਂ ਹਜ਼ਾਰ ਤੋਂ ਲੈ ਕਰਕੇ ਛਪੰਜਾ ਹਜ਼ਾਰ ਨੌ ਸੌ ਪੇ ਸਕੇਲ ਰਹੇਗਾ ਜੀ। ਉਨੱਤੀ ਵੈਕੈਂਸੀਆਂ ਨੇ ਜੀ। ਟ੍ਰੇਡਸਮੈਨ ਮੇਟ ਦੇ ਵਿੱਚ ਅਠਾਰਾਂ ਹਜ਼ਾਰ ਤੋਂ ਲੈ ਕਰਕੇ ਛਪੰਜਾ ਹਜ਼ਾਰ ਨੌ ਸੌ ਪੇ ਸਕੇਲ ਰਹੇਗਾ ਜੀ। ਇਕੱਤੀ ਵੈਕੈਂਸੀਆਂ ਨੇ ਜੀ ਇਸ ਲਈ ਵੀ। ਵਾਸ਼ਰਮੈਨ, ਯਾਨੀ ਕਿ ਕੱਪੜੇ ਧੋਣ ਵਾਲੇ ਲਈ ਜਿਹੜੇ ਹੋਣਗੇ, ਉਹਨਾਂ ਲਈ ਅਠਾਰਾਂ ਹਜ਼ਾਰ ਤੋਂ ਲੈ ਕੇ ਛਪੰਜਾ ਹਜ਼ਾਰ ਪੇ ਸਕੇਲ ਰਹੇਗਾ ਜੀ। ਦੋ ਵੈਕੈਂਸੀਆਂ ਨੇ ਕਾਰਪੈਂਟਰ ਅਤੇ ਜੁਆਇੰਟਰ ਦੀਆਂ, ਜੋ ਕਿ ਕਾਰਪੈਂਟਰ ਅਤੇ ਪਲੰਬਰ ਦੀਆਂ ਵੈਕੈਂਸੀਆਂ ਨੇ। ਇਸ ਲਈ ਅਠਾਰਾਂ ਹਜ਼ਾਰ ਤੋਂ ਲੈ ਕੇ ਛਪੰਜਾ ਹਜ਼ਾਰ ਨੌ ਸੌ ਪੇ ਸਕੇਲ ਰਹੇਗਾ ਜੀ। ਨੌ ਵੈਕੈਂਸੀਆਂ ਨੇ।
ਟਿਨ ਸਮਿਥ ਦੀ ਇੱਕ ਵੈਕੈਂਸੀ ਹੈ ਜੀ। ਪੇ ਸਕੇਲ ਰਹੇਗਾ ਅਠਾਰਾਂ ਹਜ਼ਾਰ ਅਠਾਰਾਂ ਹਜ਼ਾਰ ਤੋਂ ਲੈ ਕੇ ਛਪੰਜਾ ਹਜ਼ਾਰ ਨੌ ਸੌ ਪੇ ਸਕੇਲ ਰਹਿਣ ਰਹਿਣ ਵਾਲਾ ਹੈ। ਟੋਟਲ ਇੱਕ ਸੌ ਤੇਰਾਂ ਵੈਕੈਂਸੀਆਂ ਨੇ ਜਿਨ੍ਹਾਂ ਲਈ ਭਰਤੀ ਹੋਣੀ ਹੈ ਜੀ। ਹੁਣ ਏਜ ਲਿਮਿਟ ਅਤੇ ਵੈਕੈਂਸੀ ਵਾਈਜ਼ ਜਿਹੜੀ ਐਜੂਕੇਸ਼ਨ ਕੁਆਲੀਫਿਕੇਸ਼ਨ ਡਿਟੇਲਸ ਨੇ, ਇਸ ਪ੍ਰਕਾਰ ਨੇ ਜੀ। ਅਕਾਊਂਟੈਂਟ ਲਈ ਅਠਾਰਾਂ ਅਠਾਰਾਂ ਤੋਂ ਲੈ ਕੇ ਤੀਹ ਸਾਲ ਤੱਕ ਏਜ ਲਿਮਿਟ ਰਹੇਗੀ ਜੀ। ਰਿਲੈਕਸੇਸ਼ਨ ਸਾਰੇ ਵਿੱਚ ਹੀ ਹੋਵੇਗਾ, ਐਜ਼ ਪਰ ਰੂਲਸ ਹੀ ਰਹੇਗਾ ਜੀ। ਇਹਦੇ ਲਈ ਕੈਂਡੀਡੇਟ ਦੀ ਡਿਗਰੀ ਇਨ ਕਮਰਸ ਤੇ ਜਾਂ ਫਿਰ plus two degree with experience, ਜੋ ਕਿ ਰਿਲੇਟਡ ਦੋ ਸਾਲ ਦਾ ਐਕਸਪੀਰੀਅੰਸ ਕੈਂਡੀਡੇਟ ਕੋਲ ਹੋਣਾ ਚਾਹੀਦਾ ਹੈ ਜੀ। ਸਟੈਨੋਗ੍ਰਾਫਰ ਦੀ ਅਠਾਰਾਂ ਤੋਂ ਲੈ ਕੇ ਸਤਾਈ ਸਾਲ ਤੱਕ ਫੀਸ ਜਿਹੜੀ ਏਜ ਲਿਮਿਟ ਰਹੇਗੀ ਜੀ। ਕੈਂਡੀਡੇਟ ਦੀ ਪਲੱਸ ਟੂ ਕਿਸੇ ਵੀ ਗਵਰਨਮੈਂਟ ਪ੍ਰਾਪਤ ਤੋਂ ਮਾਨਤਾ ਪ੍ਰਾਪਤ ਬੋਰਡ ਤੋਂ ਥਰੂ ਕੀਤੀ ਹੋਣੀ ਚਾਹੀਦੀ ਹੈ ਜੀ। ਤੇ ਟਾਈਪਿੰਗ ਟੈਸਟ ਰਹੇਗਾ, ਜਿਸ ਵਿੱਚ ਕਿ ਅੱਸੀ ਵਰਡ ਪਰ ਮਿੰਟ ਡਿਕਟੇਸ਼ਨ ਟੈਸਟ ਲਏ ਜਾਣਗੇ ਤੇ ਮੈਨੂਅਲੀ, ਜਿਸ ਵਿੱਚ ਕਿ ਛਪੰਜਾ ਮਿੰਟ ਇੰਗਲਿਸ਼ ਅਤੇ ਪਝੱਤਰ ਮਿੰਟ ਹਿੰਦੀ ਅਤੇ ਔਨ ਕੰਪਿਊਟਰ ਪੰਜਾਹ ਮਿੰਟ ਤੋਂ ਇਨ ਇੰਗਲਿਸ਼, ਪੈਂਹਠ ਮਿੰਟ ਇਨ ਹਿੰਦੀ ਟੈਸਟ ਲਿਆ ਜਾਵੇਗਾ। ਲੋਅਰ ਡਿਵੀਜ਼ਨ ਕਲਰਕ ਦੇ ਲਈ ਜਿਹੜੀ ਲਿਮਿਟ ਹੈ ਜੀ, ਅਠਾਰਾਂ ਸਾਲ ਤੋਂ ਲੈ ਕੇ ਸਤਾਈ ਸਾਲ ਤੱਕ ਰਹੇਗੀ। ਕੈਂਡੀਡੇਟ ਦੀ ਪਲੱਸ ਟੂ ਕੀਤੀ ਹੋਣੀ ਚਾਹੀਦੀ ਹੈ ਜੀ ਅਤੇ ਟਾਈਪਿੰਗ ਟੈਸਟ ਲਿਆ ਜਾਵੇਗਾ, ਜਿਸ ਵਿੱਚ ਤੀਹ ਵਰਡ ਪ੍ਰਤੀ ਮਿੰਟ ਇੰਗਲਿਸ਼ ਅਤੇ ਪੱਚੀ ਵਰਡ ਪ੍ਰਤੀ ਮਿੰਟ ਹਿੰਦੀ ਦੀ ਟਾਈਪਿੰਗ ਟੈਸਟ ਲਿਆ ਜਾਵੇਗਾ ਜੀ। ਸਟੋਰ ਕੀਪਰ ਲਈ ਅਠਾਰਾਂ ਸਾਲ ਤੋਂ ਲੈ ਕੇ ਸਤਾਈ ਸਾਲ ਏਜ ਲਿਮਿਟ ਰਹੇਗੀ ਜੀ। ਕੈਂਡੀਡੇਟ ਦੀ ਪਲੱਸ ਟੂ ਕੀਤੀ ਹੋਣੀ ਚਾਹੀਦੀ ਹੈ ਜੀ ਤੇ ਸਟੋਰ ਕੀਪਰ ਰਿਲੇਟਡ ਕੈਂਡੀਡੇਟ ਦੀ ਕੁਆਲੀਫਿਕੇਸ਼ਨ ਅਤੇ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਜੀ। ਫੋਟੋਗ੍ਰਾਫਰ ਲਈ ਕੈਂਡੀਡੇਟ ਅਠਾਰਾਂ ਸਾਲ ਤੋਂ ਲੈ ਕੇ ਸਤਾਈ ਸਾਲ ਤੱਕ ਅਪਲਾਈ ਕਰ ਸਕਦੇ ਨੇ। ਕੈਂਡੀਡੇਟ ਦੀ ਪਲੱਸ ਟੂ ਕੀ ਪਾਸ ਕੀਤੀ ਹੋਣੀ ਚਾਹੀਦੀ ਹੈ ਜੀ ਅਤੇ ਡਿਪਲੋਮਾ ਇਨ ਫੋਟੋਗ੍ਰਾਫੀ ਅਤੇ ਤਿੰਨ ਸਾਲ ਦਾ ਐਕਸਪੀਰੀਅੰਸ ਕੈਂਡੀਡੇਟ ਕੋਲ ਹੋਣਾ ਚਾਹੀਦਾ ਹੈ ਜੀ। ਫਾਇਰਮੈਨ ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ ਦੀ ਉਮਰ ਵਾਲੇ ਕੈਂਡੀਡੇਟ ਅਪਲਾਈ ਕਰ ਸਕਦੇ ਨੇ। ਕੈਂਡੀਡੇਟ ਦੀ ਦਸਵੀਂ ਯਾਨੀ ਕਿ ਮੈਟ੍ਰਿਕੂਲੇਸ਼ਨ ਪਾਸ ਕੀਤੀ ਹੋਣੀ ਚਾਹੀਦੀ ਹੈ ਜੀ। ਇਸ ਦੀ ਜਿਹੜੀ ਫਿਜ਼ੀਕਲ ਫਿਟਿੰਗ ਫਿਟਨੈਸ ਹੈ ਜੀ, ਮੇਲ ਦੇ ਲਈ ਇੱਕ ਸੌ ਪੈਂਹਠ ਸੈਂਟੀਮੀਟਰ ਅਤੇ ਫੀਮੇਲ ਦੇ ਲਈ ਇੱਕ ਸੌ ਪਚਵੰਜਾ ਸੈਂਟੀਮੀਟਰ ਹਾਈਟ ਰਹੇਗੀ। ਬਾਕੀ ਡਿਟੇਲਸ ਤੁਸੀਂ ਨੋਟੀਫਿਕੇਸ਼ਨ ਵਿੱਚ ਚੈੱਕ ਕਰ ਸਕਦੇ ਹੋ ਜੀ। ਕੁੱਕ ਦੇ ਲਈ ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ ਏਜ ਲਿਮਿਟ ਰਹੇਗੀ। ਕੈਂਡੀਡੇਟ ਦੀ ਦਸਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਜੀ ਅਤੇ ਟ੍ਰੇਡ ਵਿੱਚ, ਆਪਣੀ ਇਸ ਟ੍ਰੇਡ ਦੇ ਵਿੱਚ ਨਿਪੁੰਨਤਾ ਹੋਣੀ ਚਾਹੀਦੀ ਹੈ ਜੀ ਕੈਂਡੀਡੇਟ ਦੀ। ਲੈਬ ਅਟੈਂਡੈਂਸ ਦੀ ਵੀ ਅਠਾਰਾਂ ਸਾਲ ਤੋਂ ਲੈ ਕੇ ਸਤਾਈ ਸਾਲ ਤੱਕ ਦੀ ਉਮਰ ਵਾਲੇ ਕੈਂਡੀਡੇਟ ਅਪਲਾਈ ਕਰ ਸਕਦੇ ਨੇ। ਦਸਵੀਂ ਪਾਸ ਕੈਂਡੀਡੇਟ ਇਸ ਵਿੱਚ ਅਪਲਾਈ ਕਰ ਸਕਦੇ ਨੇ ਜੀ ਅਤੇ ਪ੍ਰੋਫੀਸ਼ੀਐਂਸੀ ਕੈਂਡੀਡੇਟ ਦੀ ਹੋਣੀ ਚਾਹੀਦੀ ਹੈ ਜੀ। ਮੈਡੀਕਲ ਅਤੇ ਡਰੱਗ ਫੈਕਟਰੀ ਵਿੱਚ ਕੰਮ ਕਰਨ ਵਾਲੇ, ਕੰਮ ਕਰਕੇ ਇੱਕ ਸਾਲ ਦੇ ਐਕਸਪੀਰੀਅੰਸ ਵਾਲੇ ਕੈਂਡੀਡੇਟ ਨੂੰ ਪ੍ਰੈਫਰੈਂਸ ਦਿੱਤੀ ਜਾਵੇਗੀ ਜੀ। ਮਲਟੀਟਾਸਕ ਲਈ ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਦੀ ਉਮਰ ਵਾਲੇ ਕੈਂਡੀਡੇਟ ਅਪਲਾਈ ਕਰ ਸਕਦੇ ਨੇ। ਇਸ ਵਿੱਚ।
ਕੈਂਡੀਡੇਟ ਦੀ ਮੈਟ੍ਰਿਕੂਲੇਸ਼ਨ ਯਾਨੀ ਕਿ ਦਸਵੀਂ ਪਾਸ ਕੀਤੀ ਹੋਣੀ ਜ਼ਰੂਰੀ ਹੋਵੇਗੀ। ਟ੍ਰੇਡਸਮੈਨ ਮੇਟ, ਜੋ ਕਿ ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਦੀ ਉਮਰ ਵਾਲੇ ਕੈਂਡੀਡੇਟ ਅਪਲਾਈ ਕਰ ਸਕਦੇ ਨੇ। ਇਸ ਵਿੱਚ ਕੈਂਡੀਡੇਟ ਦੀ ਮੈਟ੍ਰਿਕੂਲੇਸ਼ਨ ਯਾਨੀ ਕਿ ਦਸਵੀਂ ਪਾਸ ਕੀਤੀ ਹੋਣੀ ਜ਼ਰੂਰੀ ਹੋਵੇਗੀ ਜੀ। ਇਸ ਵਿੱਚ ਕੈਂਡੀਡੇਟ ਕੋਲ ਆਈਟੀਆਈ ਪਾਸ ਕੀਤੀ ਹੋਣੀ ਚਾਹੀਦੀ ਹੈ, ਜੋ ਕਿ ਜਾਂ ਫਿਰ ਅਪ੍ਰੈਂਟਿਸਸ਼ਿਪ ਦਾ ਕੋਈ ਵੀ ਸਰਟੀਫਿਕੇਟ ਜਿਹੜਾ ਹੈ ਜੀ ਹੋਣਾ ਚਾਹੀਦਾ, ਜਿਸ ਵਿੱਚ ਕਿ fitter, welder, watch repair, blacksmith ਅਤੇ ਪੇਂਟਰ ਐਟਸੈਕਟਰਾ ਜਿਹੜੇ ਨੇ ਅਪਲਾਈ ਕਰ ਸਕਦੇ ਨੇ। ਵਾਸ਼ਰਮੈਨ ਲਈ ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਏਜ ਲਿਮਿਟ ਰਹੇਗੀ ਜੀ। ਕੈਂਡੀਡੇਟ ਦੀ ਦਸਵੀਂ ਪਾਸ ਕੀਤੀ ਹੋਣੀ ਜ਼ਰੂਰੀ ਹੈ ਜੀ ਅਤੇ ਪ੍ਰੈਕਟਿਸ ਟ੍ਰੇਡ ਵਿੱਚ ਨਿਪੁੰਨਤਾ ਹੋਣੀ ਚਾਹੀਦੀ ਹੈ ਜੀ। ਜੁਆਇੰਟਰ ਅਤੇ ਪਲੰਬਰ ਦੇ ਲਈ ਕੈਂਡੀਡੇਟ ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਦੀ ਉਮਰ ਵਾਲੇ ਕੈਂਡੀਡੇਟ ਅਪਲਾਈ ਕਰ ਸਕਦੇ ਨੇ। ਕੈਂਡੀਡੇਟ ਦੀ ਦਸਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਮੈਟ੍ਰਿਕੂਲੇਸ਼ਨ ਅਤੇ ਕੈਂਡੀਡੇਟ ਕੋਲ ਵੈਲਿਡ ਜਿਹੜਾ ਜੀ ਆਈਟੀਆਈ ਟ੍ਰੇਨਿੰਗ ਜਿਹੜਾ ਸਰਟੀਫਿਕੇਟ ਹੈ ਜੀ ਹੋਣਾ ਚਾਹੀਦਾ ਜੀ ਅਤੇ ਤਿੰਨ ਸਾਲ ਦਾ ਐਕਸਪੀਰੀਅੰਸ ਕੈਂਡੀਡੇਟ ਦਾ ਹੋਣਾ ਚਾਹੀਦਾ ਜੀ। ਟੀਨ ਸਮਿਥ ਲਈ ਕੈਂਡੀਡੇਟ ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਦੀ ਉਮਰ ਵਾਲੇ ਕੈਂਡੀਡੇਟ ਅਪਲਾਈ ਕਰ ਸਕਦੇ ਨੇ। ਇਹਨਾਂ ਲਈ ਕੈਂਡੀਡੇਟ ਦੀ ਦਸਵੀਂ ਪਾਸ ਕੀਤੀ ਹੋਣੀ ਜ਼ਰੂਰੀ ਹੈ ਜੀ ਅਤੇ ਤਿੰਨ ਸਾਲ ਦਾ ਐਕਸਪੀਰੀਅੰਸ ਚਾਹੀਦਾ ਹੈ ਜੀ ਅਤੇ ਆਈਟੀਆਈ ਟ੍ਰੇਡ ਜਿਹੜਾ ਹੈ ਜੀ ਸਰਟੀਫਿਕੇਟ ਕੈਂਡੀਡੇਟ ਹੋਣਾ ਚਾਹੀਦਾ ਹੈ ਜੀ। ਜਿਹੜਾ ਮੋਡ ਆਫ ਸਿਲੈਕਸ਼ਨ ਹੈ ਜੀ, ਇਸ ਵਿੱਚ ਕੈਂਡੀਡੇਟ ਦਾ ਰਿਟਨ ਐਗਜ਼ਾਮ ਲਿਆ ਜਾਵੇਗਾ ਤੇ ਉਸ ਤੋਂ ਬਾਅਦ ਜਿਹੜਾ ਸਕਿੱਲ ਟੈਸਟ ਇਸ ਬੇਸ ਉੱਪਰ ਹੀ ਹੋਵੇਗਾ ਤੇ ਉਸ ਤੋਂ ਬਾਅਦ ਹੀ ਕੈਂਡੀਡੇਟ ਜਿਹੜੇ ਨੇ ਸਿਲੈਕਟ ਕੀਤੇ ਜਾਣਗੇ। ਰਿਜ਼ਰਵੇਸ਼ਨ ਮਤਲਬ ਹੈ ਜੀ ਇਸ ਵਿੱਚ ਤੇ ਰਿਲੈਕਸੇਸ਼ਨ, ਏਜ ਰਿਲੈਕਸੇਸ਼ਨ ਵੀ ਅਵੇਲੇਬਲ ਹੈਗੇ ਨੇ। ਜਿਹੜੇ ਵੀ ਕੈਂਡੀਡੇਟ ਇਸ ਵੈਕੈਂਸੀ ਲਈ ਅਪਲਾਈ ਕਰਨਾ ਚਾਹੁੰਦੇ ਨੇ, ਉਹ ਆਪਣੀ ਐਪਲੀਕੇਸ਼ਨ ਨੇ ਜਿਹੜੀਆਂ ਛੇ ਫਰਵਰੀ ਦੋ ਹਜ਼ਾਰ ਪੱਚੀ ਤੱਕ, ਲਾਸਟ ਡੇਟ ਤੱਕ ਆਨਲਾਈਨ ਅਪਲਾਈ ਕਰ ਸਕਦੇ ਨੇ। ਐਜੂ ਜਿਹੜੀ ਐਪਲੀਕੇਸ਼ਨ ਫੀਸ ਦੀ ਕੋਈ ਵੀ ਡਿਟੇਲ ਇੱਥੇ ਅਵੇਲੇਬਲ ਨਹੀਂ ਹੈ, ਇਸ ਲਈ ਇਹ ਫ੍ਰੀ ਆਫ ਕੋਸਟ ਰਹੇਗੀ। ਤੁਸੀਂ ਨਿਸ਼ੁਲਕ ਇਸ ਵਿੱਚ ਅਪਲਾਈ ਕਰ ਸਕਦੇ ਹੋ ਜੀ। ਇਸ ਤੋਂ ਇਲਾਵਾ ਦੋਸਤੋ, ਤੁਹਾਡਾ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਵੀਡੀਓ ਪਰ ਕਮੈਂਟ ਕਰ ਸਕਦੇ ਹੋ ਜੀ। ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। Thank you.